ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਅੱਜ ਤੁਹਾਡੇ ਲਈ ਪਿਓਰ ਬੰਬਰ ਜਾਰਜੱਟ ਦੇ ਸੂਟ ਲੈ ਕੇ ਆਏ ਜੀ। ਬਹੁਤ ਸੋਹਣੇ ਵਰਕ ਦੇ ਨਾਲ ਸੂਟ ਹੋਣਗੇ। ਤੇ ਇੱਕ ਮੈਂ ਗੱਲ ਦੱਸਣੀ ਸੀ ਕਿ ਜਿਹੜੀ ਜਾਰਜੱਟ ਤੇ ਬੰਬਰ ਜਾਰਜੱਟ ਦੀ ਥੋੜਾ ਜਿਹਾ ਫਰਕ ਹੁੰਦਾ ਜੀ। ਜਿਹੜੀ ਜਾਰਜੱਟ ਹੁੰਦੀ ਹੈ, ਉਹ ਦਾਣੇਦਾਰ ਦੂਜੀ ਹੁੰਦੀ ਹੈ ਤੇ ਜਿਹੜੀ ਬੰਬਰ ਜਾਰਜੱਟ ਹੁੰਦੀ ਹੈ, ਉਹਦੇ ਨਾਲੋਂ ਵੀ ਬਹੁਤ ਜ਼ਿਆਦਾ ਸੌਫਟ ਦੇ ਵਿੱਚ ਹੁੰਦੀ ਹੈ ਜੀ ਬੰਬਰ ਜਾਰਜੱਟ। ਤੇ ਜਿਹੜੇ ਸਟਾਰਟਿੰਗ 'ਚ ਸੂਟ ਦਿਖਾਵਾਂਗੇ ਆਪਾਂ, ਉਹ 3 ਮੀਟਰ ਦੀ ਸ਼ਰਟ ਤੇ 3 ਮੀਟਰ ਦੀ ਬਾਟਮ ਦੇ ਨਾਲ ਬੜੇ ਪਿਆਰੇ ਸੂਟ ਹੋਣਗੇ। ਤੇ ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਹੈਗਾ 3800, 3800 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ ਬੜੇ ਪਿਆਰੇ ਕਲਰ ਤੇ ਬੜੇ ਪਿਆਰੇ ਡਿਜ਼ਾਈਨ ਦੇ ਨਾਲ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ। ਕਿਉਂਕਿ ਜਿਹੜੇ ਬੰਬਰ ਜਾਰਜਟ ਹੁੰਦੀ ਹੈ, ਇਹਨਾਂ ਨੂੰ ਗਰਮੀ ਸਰਦੀ ਦੋਨੋਂ ਮੌਸਮ ਦੇ ਵਿੱਚ ਤੁਸੀਂ ਵੀਅਰ ਕਰ ਸਕਦੇ ਹੋ, ਕਿਉਂਕਿ ਲਾਈਨਿੰਗ ਲੱਗ ਕੇ ਸੂਟ ਬਣਨਾ ਤੇ ਬੜੀ ਪਿਆਰੀ ਫਿਟਿੰਗ ਆਉਂਦੀ ਹੈ, ਬਹੁਤ ਪਿਆਰੇ ਲੱਗਦੇ ਆ ਵੀਅਰ ਕੀਤੇ ਹੋਏ ਸੂਟ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਤੇ ਪੇਮੈਂਟ ਜਿਹੜੀ ਹੈਗੀ, ਉਹ ਤੁਸੀਂ ਮੈਨੂੰ ਆਨਲਾਈਨ ਹੀ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਸੂਟ ਲੈਣੇ ਆ, ਤਾਂ ਤੁਸੀਂ ਆ ਸਕਦੇ ਹੋ ਜੀ, ਜਦ ਮਰਜ਼ੀ ਆ ਜਾਓ। ਮੰਡੇ ਟੂ ਸੈਟਰਡੇ, ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਆ ਜੀ, 9:15, 9:30 ਦੇ ਕਰੀਬ ਵਿੱਚ ਵਿੱਚ, ਇਹ ਟਾਈਮ ਦੇ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਨੀ ਹੈ। ਤੇ ਪ੍ਰਾਈਸ ਹਰੇਕ ਸੂਟ ਦੇ ਆਪਾਂ ਦੱਸੀਦੇ ਆ ਨਾਲ ਦੀ ਨਾਲ, ਤੇ ਹਰੇਕ ਸੂਟ ਬਾਰੇ ਪੂਰੀ ਤਰ੍ਹਾਂ ਐਕਸਪਲੇਨ ਵੀ ਕਰੀਦਾ। ਬਾਕੀ ਜੇ ਫਿਰ ਤੁਹਾਨੂੰ ਕੋਈ ਡਾਊਟ ਹੁੰਦਾ, ਤੁਸੀਂ WhatsApp number ਤੇ ਕਨਫਰਮ ਕਰ ਸਕਦੇ ਹੋ। ਐਨੀ ਡਾਊਟ ਕੁਝ ਵੀ ਹੁੰਦਾ, ਤੁਸੀਂ ਆਪਣਾ ਕਲੀਅਰ ਕਰ ਸਕਦੇ ਹੋ। ਤੇ ਪਲੀਜ਼ ਲਿੰਕ ਨੂੰ ਜਦੋਂ ਤੁਸੀਂ ਆਪ ਜਿਵੇਂ ਵੀਡੀਓ ਦੇਖਦੇ ਹੁੰਦੇ ਹੋ, ਤੁਹਾਨੂੰ ਆਪ ਨੂੰ ਇੰਨੇ ਸੋਹਣੇ ਲੱਗਦੇ ਆ ਸੂਟ, ਕਿਉਂਕਿ ਡੇਲੀ ਟਰਾਈ ਕਰੀਦਾ ਤੁਹਾਡੇ ਲਈ ਨਵੇਂ ਤੋਂ ਨਵੇਂ, ਅਪ ਟੂ ਡੇਟ ਤੁਸੀਂ ਰਹੋ। ਘਰੇ ਬੈਠਿਆਂ ਨੂੰ ਤੁਹਾਨੂੰ, ਜਿੰਨੀ ਗਰਮੀ ਹੈ, ਤੁਹਾਨੂੰ ਬਾਜ਼ਾਰ ਜਾਣ ਦੀ ਲੋੜ ਨਾ ਪਵੇ, ਘਰੇ ਬੈਠਿਆਂ ਨੂੰ ਤੁਹਾਨੂੰ ਸੂਟ ਮਿਲਣ। ਤਾਂ ਪਲੀਜ਼ ਲਿੰਕ ਵੀ ਅੱਗੇ ਸ਼ੇਅਰ ਕਰਿਆ ਕਰੋ ਤਾਂ ਕਿ ਆਪਣੇ ਨਵੇਂ ਨਵੇਂ ਕਸਟਮਰ ਜੁੜਦੇ ਰਹਿਣ ਤੇ ਸਬਸਕ੍ਰਾਈਬਰ ਆਪਣੇ ਵਧਣ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੇ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਪਿਆਰਾ ਪਰਪਲ ਕਲਰ ਹੈ, ਬਿਲਕੁਲ ਪਿਓਰ ਬੰਬਰ ਜਾਰਜੱਟ ਦੇ ਵਿੱਚ ਸੂਟ ਹੈ। ਬੰਬਰ ਜਾਰਜੱਟ ਮੈਂ ਪਹਿਲਾਂ ਤੁਹਾਨੂੰ ਐਕਸਪਲੇਨ ਕਰਤਾ ਕਿ ਬਹੁਤ ਜ਼ਿਆਦਾ ਜਿਹੜਾ ਸੌਫਟ ਫੈਬਰਿਕ ਹੁੰਦਾ, ਉਹ ਵਾਲਾ ਫੈਬਰਿਕ ਹੈ ਜੀ, ਬਿਲਕੁਲ ਸੌਫਟ ਦੇ ਵਿੱਚ। ਤੇ ਇਹ ਹੈਗਾ 3 ਮੀਟਰ ਦੀ ਸ਼ਰਟ ਹੈ, ਅਲੱਗ ਤੋਂ ਸਲੀਵ ਦਿੱਤੀਆਂ ਹੋਈਆਂ। ਭਾਰੀ ਨਾਪ ਹੈ ਤਾਂ ਤੁਹਾਡਾ ਆਰਾਮ ਨਾਲ ਸੂਟ ਬਣ ਜਾਣਾ। 3 ਮੀਟਰ ਦੀ ਉਹ ਪਿਓਰ ਕਰੇਪ ਦੀ ਬਾਟਮ ਹੈ ਨਾਲ, ਤੇ ਪੂਰਾ 2.5 ਮੀਟਰ ਦਾ ਦੁਪੱਟਾ, ਬਹੁਤ ਪਿਆਰਾ। ਇਹ ਦੇਖ ਸਕਦੇ ਹੋ, ਬਹੁਤ ਪਿਆਰਾ ਇਹਦੇ ਚ ਵਰਕ ਹੋਇਆ। ਇਹ ਜਿਵੇਂ ਹੁਣ ਆਪਾਂ ਨੂੰ ਗਰਮੀਆਂ ਦਾ ਫੰਕਸ਼ਨ ਆ ਜਾਵੇ, ਬਹੁਤ ਪਿਆਰੇ ਲੱਗਦੇ ਆ ਵੀਅਰ ਕੀਤੇ ਹੋਏ। ਇਹ ਆਪਣਾ ਫਰੰਟ ਪੱਲਾ ਆ ਜਾਣਾ, ਸਾਰੀ ਸ਼ਰਟ ਦੇ ਵਿੱਚ ਵਰਕ ਹੈ। ਨੀਚੇ ਬਾਰਡਰ ਤੇ ਵੀ ਤੁਸੀਂ ਦੇਖ ਸਕਦੇ ਹੋ, ਇਹ ਘੇਰੇ ਦਾ ਆਪਣਾ ਨੀਚੇ ਬਾਰਡਰ ਬਣ ਜਾਣਾ। ਬਹੁਤ ਸੋਹਣਾ ਵਰਕ ਬਾਰਡਰ ਤੇ ਵੀ ਹੈ, ਪੂਰੀ ਸ਼ਰਟ ਤੇ ਹੀ ਹੈ, ਕਹਿਣ ਦਾ ਮਤਲਬ ਹੈ। ਦੇਖੋ, ਪੂਰੀ ਤੇ ਹੀ ਫਰੰਟ ਪੱਲਾ ਜਿਹੜਾ ਪੂਰੇ ਤੇ ਹੀ ਹੈ। ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ, ਇਹ ਸਲੀਵਸ ਆ ਜਾਣੀਆਂ, ਕੋਈ ਜੋੜ ਨਹੀਂ ਹੈਗਾ ਸਲੀਵਸ ਦੇ ਵਿੱਚ। ਪ੍ਰਿੰਟ ਬਹੁਤ ਪਿਆਰਾ ਹੈ।
ਇਹ ਬੈਕ ਆ ਗਈ ਸ਼ਰਟ ਦੀ, ਬਹੁਤ ਸੋਹਣਾ ਪ੍ਰਿੰਟ ਹੈ। 3 ਮੀਟਰ ਦੀ ਹੈ ਜੀ ਸ਼ਰਟ, ਬਹੁਤ ਖੁੱਲਾ ਕੱਪੜਾ, ਪਿਓਰ ਦੇ ਵਿੱਚ ਸੂਟ ਹੈ। ਪਿਓਰ ਕਰੇਪ ਦੀ ਨਾਲ ਬਾਟਮ 3 ਮੀਟਰ ਦੀ ਤੇ ਨਾਲ ਪੂਰਾ 2.5 ਮੀਟਰ ਦਾ ਪਿਓਰ ਦਾ ਦੁਪੱਟਾ। ਪੂਰੇ 2.5 ਮੀਟਰ ਦਾ ਦੁਪੱਟਾ ਹੋਊਗਾ, ਪੂਰਾ ਖੁੱਲਾ ਦੁਪੱਟਾ। ਇਹ ਦੇਖੋ ਦੁਪੱਟੇ ਦੀ ਗ੍ਰੇਸ, ਬਹੁਤ ਪਿਆਰਾ ਦੁਪੱਟਾ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇੱਥੇ ਤੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ, ਬੜਾ ਪਿਆਰਾ ਸੂਟ ਹੈ। 3800 ਪ੍ਰਾਈਸ ਹੈ ਜੀ, 3800 ਪ੍ਰਾਈਸ ਹੈ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ ਜੀ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ, ਉਹ ਐਕਸਟਰਾ ਹੋਣਗੇ, ਵਿੱਚ ਇਨਕਲੂਡਡ ਨਹੀਂ ਹੈਗੇ। ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਓ ਵੀ ਕੋਰੀਅਰ ਚਾਰਜਿਸ ਕਿੰਨੇ ਹੋਣਗੇ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਣੀ ਹੈ। ਇਹਦੇ ਵਿੱਚ ਨੈਕਸਟ ਹੈਗਾ ਬੜਾ ਸੋਹਣਾ ਮਾਊਸ ਕਲਰ, ਮਾਊਸ ਕਲਰ ਹੈ, ਵਰਕ ਬਹੁਤ ਪਿਆਰਾ ਹੈ। ਮਾਊਸ ਕਲਰ ਦੇ ਵਿੱਚ ਦੇਖੋ ਕਿੰਨਾ ਪਿਆਰਾ ਉੱਠ ਕੇ ਆ ਰਿਹਾ ਪ੍ਰਿੰਟ। ਸਾਰੀ ਸ਼ਰਟ ਦੇ ਵਿੱਚ ਵਰਕ ਹੈ, ਸਾਰਾ ਵਰਕ ਹੈ ਜੀ ਇਹ ਪੂਰਾ, ਜਿਹੜਾ ਤੁਹਾਨੂੰ ਸ਼ਾਈਨ ਕਰ ਰਿਹਾ ਹੈ, ਸਾਰਾ ਵਰਕ ਕੀਤਾ ਹੋਇਆ। ਫੁੱਲ ਲਾਈਨਿੰਗ ਲੱਗ ਕੇ ਬਣਨਾ ਜੀ ਸੂਟ ਇਹ। ਇਹ ਫੰਕਸ਼ਨਲ ਸੂਟ ਹੈ ਤੇ ਨਾਲ ਹੈਗੇ ਪਿਓਰ ਕਰੇਪ ਦੀ ਨਾਲ ਬਾਟਮ, ਪਿਓਰ ਕਰੇਪ ਦੀ ਬਾਟਮ ਹੈ ਜੀ ਨਾਲ ਸੇਮ ਕਲਰ ਦੀ। ਇਹ ਕਰੇਪ ਦੀ ਬਾਟਮ ਹੈ ਜੀ, ਪਿਓਰ ਕਰੇਪ ਦੀ ਹੈ ਜੀ ਨਾਲ। ਤੇ ਨਾਲ ਹੈਗਾ ਪਿਓਰ ਦਾ ਦੁਪੱਟਾ ਪੂਰਾ 2.5 ਮੀਟਰ ਦਾ। ਦੁਪੱਟੇ ਪੂਰੇ ਖੁੱਲੇ, ਬਹੁਤ ਸੋਹਣੇ, ਪੂਰੇ ਸ਼ਾਨਦਾਰ ਦੁਪੱਟੇ, ਜਿਵੇਂ ਬੁੱਕਲ ਮਾਰ ਕੇ ਲੈਣੇ ਹੁੰਦੇ ਆ, ਬਹੁਤ ਸੋਹਣੇ ਲਾਈਟ ਵੇਟ। ਪਿਓਰ ਬੰਬਰ ਦਾ ਹੀ ਹੈ ਜੀ ਦੁਪੱਟਾ ਨਾਲ ਸੇਮ ਟੈਕਸਚਰ ਦਾ ਬਿਲਕੁਲ। ਜਿਹੜਾ ਪਿਓਰ ਬੰਬਰ ਹੁੰਦੀ ਹੈ, ਜਿਨ੍ਹਾਂ ਨੂੰ ਪੁਰਾਣੇ ਟਾਈਮ 'ਚ ਬੰਬਰ ਦੇ ਦੁਪੱਟੇ ਲਏ ਹੋਏ ਆ, ਉਹਨਾਂ ਨੂੰ ਪੂਰੀ ਨੌਲੇਜ ਹੋਊਗੀ ਵੀ ਪਿਓਰ ਬੰਬਰ ਕਿਹੜਾ ਹੁੰਦਾ। ਬਿਲਕੁਲ ਸੌਫਟ, ਸਿਰ ਤੋਂ ਨਹੀਂ ਤਿਲਕਦਾ ਦੁਪੱਟਾ। ਜੇ ਸਿਰ ਤੇ ਲੈਣਾ ਆਪਾਂ ਨੇ, ਉਹ ਵੀ ਸਟੇ ਕਰਦਾ ਜੀ ਸਿਰ ਤੇ। 3800 ਪ੍ਰਾਈਸ ਹੈ, 3800 ਪ੍ਰਾਈਸ ਦੇ ਨਾਲ ਆਪਣੇ ਸੂਟ ਅੱਜ ਦੇ। ਤੇ ਕਲਰ ਬੜੇ ਪਿਆਰੇ ਆ ਇਹਨਾਂ ਦੇ। ਨੈਕਸਟ ਹੈਗਾ ਦੇਖੋ ਫਰੋਜ਼ੀ ਕਲਰ। ਫਰੋਜ਼ੀ ਵੀ ਡਿਫਰੈਂਟ ਜਿਹਾ ਕਲਰ ਹੈ, ਜਿਵੇਂ ਪਰਪਲ ਡਿਫਰੈਂਟ ਜਿਹਾ ਸੀਗਾ, ਮਾਊਸ ਕਲਰ ਹਲਕਾ ਜਿਹਾ ਡਾਰਕ, ਤੇ ਉਵੇਂ ਹੀ ਫਰੋਜ਼ੀ। ਬਹੁਤ ਪਿਆਰਾ ਪ੍ਰਿੰਟ ਤੇ ਬਹੁਤ ਸੋਹਣਾ ਵਰਕ। 3 ਮੀਟਰ ਦੀ ਸ਼ਰਟ ਹੈ ਤੇ 3 ਮੀਟਰ ਦੀ ਉਹ ਪਿਓਰ ਕਰੇਪ ਦੀ ਬਾਟਮ ਹੈ ਜੀ ਨਾਲ।
ਪੂਰੀ ਹੈਵੀ ਸਲਵਾਰ ਬਣ ਜਾਣੀ ਹੈ ਤੇ ਬੜਾ ਪਿਆਰਾ ਪ੍ਰਿੰਟ ਇਹਨਾਂ ਸੂਟਾਂ ਦਾ। ਤੇ ਪਿਓਰ ਬੰਬਰ ਜਾਰਜੱਟ ਦੇ ਵਿੱਚ ਸ਼ਰਟ ਵਰਕ ਦੇ ਨਾਲ, ਪਿਓਰ ਕਰੇਪ ਦੀ 3 ਮੀਟਰ ਦੀ ਬਾਟਮ ਤੇ ਪਿਓਰ ਬੰਬਰ ਦਾ ਹੀ, ਬਿਲਕੁਲ ਪਿਓਰ ਦਾ ਬੰਬਰ ਦਾ ਦੁਪੱਟਾ 2.5 ਮੀਟਰ ਦਾ। ਤੇ ਪਿਆਰਾ 3800 ਪ੍ਰਾਈਸ, 3800 ਪ੍ਰਾਈਸ ਹੈ ਜੀ। ਤੇ ਨੈਕਸਟ ਕਲਰ ਆ ਗਿਆ, ਬੜਾ ਪਿਆਰਾ। ਇਹ ਬਹੁਤ ਜਲਦੀ ਸੇਲ ਹੋ ਜਾਂਦੇ ਜੀ ਇਹ ਵਾਲੇ ਸੂਟ। ਪਾਏ ਹੋਏ ਬਹੁਤ ਸੋਹਣੇ ਲੱਗਦੇ ਆ, ਬਹੁਤ ਸੋਹਣੀ ਫਿਟਿੰਗ ਆਉਂਦੀ ਹੈ, ਖੁੱਲਾ ਕੱਪੜਾ, ਬਹੁਤ ਸੋਹਣਾ ਵਰਕ। 3 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਉਹ ਬਾਟਮ। ਸ਼ਰਟ ਤੇ ਦੇਖ ਸਕਦੇ ਹੋ, ਬਹੁਤ ਪਿਆਰਾ ਸਾਰਾ ਵਰਕ ਕੀਤਾ ਹੋਇਆ ਇਹ ਪੂਰੀ ਸ਼ਰਟ ਦੇ ਵਿੱਚ ਤੇ ਪ੍ਰਿੰਟ ਬੜਾ ਪਿਆਰਾ। ਤੇ ਨਾਲ ਹੈਗਾ ਪਿਓਰ ਦਾ ਹੀ ਬੰਬਰ ਦਾ ਦੁਪੱਟਾ, ਪਿਓਰ ਬੰਬਰ ਦਾ ਦੁਪੱਟਾ ਪੂਰਾ 2.5 ਮੀਟਰ ਦਾ। ਕਿੰਨਾ ਪਿਆਰਾ ਸੂਟ। ਇਹ ਚਾਰ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ, ਚਾਰ ਕਲਰ। 3800 ਪ੍ਰਾਈਸ ਹੈ ਜੀ, 3800 ਪ੍ਰਾਈਸ ਦੇ ਨਾਲ। ਬਾਕੀ ਕੋਰੀਅਰ ਚਾਰਜਿਸ ਜ਼ਰੂਰ ਕਨਫਰਮ ਕਰ ਲਿਆ ਕਰੋ, ਉਹ ਅਲੱਗ ਤੋਂ ਹੋਣਗੇ। ਨੈਕਸਟ ਸੂਟ ਦਿਖਾਉਂਦੇ ਆ, ਇਹ ਵੀ ਪਿਓਰ ਬੰਬਰ ਦੇ ਆ ਜੀ, ਬਿਲਕੁਲ ਪਿਓਰ ਦੇ, ਕਿਉਂਕਿ ਆਰੀ ਵਰਕ, ਇਹ ਤੇ ਆਰੀ ਵਰਕ ਹੋਇਆ। ਆਰੀ ਵਰਕ ਜਿਹੜੇ ਜਾਰਜੱਟ 'ਚ ਵੀ ਆਉਂਦਾ। ਪਹਿਲਾਂ ਮੈਂ ਪਾਏ ਸੀਗੇ ਇੱਕ ਦਿਨ, ਪਰ ਇਹ ਬੰਬਰ 'ਚ ਹੈ ਜੀ ਸੂਟ, ਪਿਓਰ ਬੰਬਰ ਦੇ ਵਿੱਚ। ਕਿਉਂਕਿ ਬੰਬਰ ਹਰ ਉਹਦੇ ਵਿੱਚ ਮੈਂ ਤੁਹਾਨੂੰ ਫਰਕ ਦੱਸਦਾ, ਕਿਉਂਕਿ ਬਹੁਤ ਜ਼ਿਆਦਾ ਸੌਫਟ ਹੁੰਦਾ ਜੀ ਇਹ, ਬਿਲਕੁਲ ਸੌਫਟ, ਪਾਏ ਆ ਪਤਾ ਹੀ ਨਹੀਂ ਲੱਗਦਾ ਸੂਟ ਦਾ। ਚਿਨਾਰ ਬ੍ਰਾਂਡ ਦਾ ਸੂਟ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਪੂਰੀ ਸ਼ਰਟ ਤੇ ਆਰੀ ਵਰਕ ਹੋਇਆ, ਫਰੰਟ ਬੈਕ ਪੂਰੀ ਸ਼ਰਟ ਤੇ ਆਰੀ ਵਰਕ ਹੋਇਆ ਪਿਓਰ ਬੰਬਰ ਦੇ ਵਿੱਚ। ਜਿਹੜੇ ਜਾਰਜੱਟ ਚ ਹੁੰਦੇ ਆ, ਥੋੜੇ ਜਿਹੇ ਇਹਨਾਂ ਨਾਲੋਂ ਹਲਕਾ ਜਿਹਾ ਹੈਵੀ ਸਟੱਫ ਹੁੰਦਾ, ਹਲਕਾ ਜਿਹਾ, ਕਿਉਂਕਿ ਇਹ ਪਿਓਰ ਬੈਂਬਰ ਚ ਹੈ, ਬਿਲਕੁਲ ਸੌਫਟ ਹੈ। 3 ਮੀਟਰ ਦੀ ਪਿਓਰ ਕਰੇਪ ਦੀ ਬਾਟਮ ਨਾਲ ਤੇ ਜਿਹੜਾ ਦੁਪੱਟਾ ਹੈ, ਜਿਹੜਾ ਤੁਸੀਂ ਜਿਨ੍ਹਾਂ ਜਿਨ੍ਹਾਂ ਕੋਲ ਉਹ ਜੱਜਮੈਂਟ ਕਰ ਸਕਦੇ ਆ ਜਿਨ੍ਹਾਂ ਨੇ ਜਾਰਜੱਟ ਤੇ ਸੂਟ ਲਏ ਹੋਣੇ, ਕਿਉਂਕਿ ਇਹਦਾ ਦੁਪੱਟਾ ਬਿਲਕੁਲ ਲਾਈਟ weight ਹੈ, ਉਹਦਾ ਹਲਕਾ ਜਿਹਾ ਦੁਪੱਟਾ ਹੈਵੀ ਹੁੰਦਾ ਜੀ ਦੂਜੇ ਦਾ। ਇਹ ਦੇਖੋ, ਬਿਲਕੁਲ ਸੌਫਟ, ਪੂਰਾ 2.5 ਮੀਟਰ ਦਾ ਦੁਪੱਟਾ, ਬਿਲਕੁਲ ਲਾਈਟ weight, ਬਹੁਤ ਸੋਹਣਾ ਪਿਓਰ ਬੰਬਰ ਦਾ ਹੀ ਦੁਪੱਟਾ ਹੈ ਜੀ ਇਹ। ਚਿਨਾਰ ਬ੍ਰਾਂਡ ਦਾ ਸੂਟ ਹੈ ਤੇ ਲੁੱਕ ਦੇਖੋ ਸੂਟ ਦੀ। 3800 ਪ੍ਰਾਈਸ ਹੈ ਜੀ, 3800 ਪ੍ਰਾਈਸ ਹੈ। ਬਹੁਤ ਪਿਆਰਾ ਸੂਟ। ਨੈਕਸਟ ਪ੍ਰਿੰਟ ਮਜੈਂਟਾ ਕਲਰ ਹੈ, ਬੜਾ ਸੋਹਣਾ।
ਇਹ ਵੀ ਸਦਾਬਹਾਰ ਹੈ ਜੀ ਸੂਟ, ਜਦ ਮਰਜ਼ੀ ਤੁਸੀਂ ਇਹਨਾਂ ਨੂੰ ਗਰਮੀ ਸਰਦੀ ਦੋਨੋਂ ਮੌਸਮ 'ਚ, ਕਿਉਂਕਿ ਲਾਈਨਿੰਗ ਲੱਗ ਕੇ ਬਣਨਾ, ਫਿਰ ਕਿਸੇ ਮੌਸਮ 'ਚ ਪਾ ਲਓ। ਗਰਮੀਆਂ 'ਚ ਬਿਲਕੁਲ ਕੂਲ ਰਹਿੰਦੇ ਸੂਟ, ਭਖਦੇ ਨਹੀਂ ਹੈਗੇ ਇਹ, ਇਹਨਾਂ 'ਚ ਗਰਮੀ ਨਹੀਂ ਲੱਗਦੀ। ਸਾਰੇ 'ਚ ਆਰੀ ਵਰਕ ਹੋਇਆ, ਪਿਓਰ ਬੰਬਰ ਦੇ ਸੂਟ, ਚਿਨਾਰ ਬ੍ਰਾਂਡ ਦੇ ਸੂਟ ਹੈ ਜੀ ਇਹ। ਤੇ ਨਾਲ ਪਿਓਰ ਕਰੇਪ ਦੀ 3 ਮੀਟਰ ਦੀ ਬਾਟਮ। ਤੇ ਨਾਲ ਪਿਓਰ ਬੰਬਰ ਦਾ ਹੀ ਦੁਪੱਟਾ। ਦੁਪੱਟਾ ਕਿੰਨਾ ਪਿਆਰਾ, ਬਹੁਤ ਪਿਆਰਾ ਕਲਰ ਹੈ ਤੇ ਬਹੁਤ ਸੋਹਣਾ ਸੂਟ। 2.5 ਮੀਟਰ ਦਾ ਦੁਪੱਟਾ। 3800 ਪ੍ਰਾਈਸ ਹੈ ਜੀ, 3800 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਸਾਰੇ ਸੂਟ ਅੱਜ ਦੇ 3800 ਵੈਸੇ ਤਾਂ ਹੋਣਗੇ। ਤੇ ਨੈਕਸਟ ਹੈਗਾ ਪੀਚ ਕਲਰ, ਚਿਨਾਰ ਬ੍ਰਾਂਡ ਦੇ ਵਿੱਚ ਹੈ ਜੀ, ਪਿਓਰ ਬੰਬਰ ਦੇ ਸੂਟ। ਇਹ ਦੇਖੋ, ਪੀਚ ਕਲਰ ਦੇ ਵਿੱਚ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਸੂਟ ਹੈ। ਤੇ ਸਾਰੀ ਸ਼ਰਟ ਦੇ ਵਿੱਚ ਫਰੰਟ ਬੈਕ ਸਾਰਾ ਆਰੀ ਵਰਕ ਹੋਇਆ ਥ੍ਰੈਡ ਦੇ ਨਾਲ, 3 ਮੀਟਰ ਦੀ ਪਿਓਰ ਕਰੇਪ ਦੀ ਬਾਟਮ ਨਾਲ ਤੇ ਨਾਲ ਪਿਓਰ ਬੰਬਰ ਦਾ ਹੀ ਦੁਪੱਟਾ, 2.5 ਮੀਟਰ ਦਾ ਦੁਪੱਟਾ। ਜਿਨ੍ਹਾਂ ਨੂੰ ਲਾਈਟ ਕਲਰ ਪਸੰਦ ਹੈ, ਤੁਸੀਂ ਲਾਈਟ ਕਲਰ ਦੇ ਸੂਟ ਲੈ ਸਕਦੇ ਹੋ। ਬੜਾ ਪਿਆਰਾ, 3800 ਪ੍ਰਾਈਸ ਹੈ ਜੀ, 3800 ਪ੍ਰਾਈਸ ਦੇ ਨਾਲ ਆਪਣੇ ਸੂਟ। ਨੈਕਸਟ ਹੈਗਾ ਬਿਲਕੁਲ light grey colour, light grey colour ਹੈ, ਪਿਓਰ ਬੰਬਰ ਜਾਰਜੱਟ ਦੇ ਵਿੱਚ, ਬਹੁਤ ਪਿਆਰਾ ਅੰਬੀ ਵਾਲਾ ਪ੍ਰਿੰਟ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਫਰੰਟ ਬੈਕ ਸਾਰੇ ਦੇ ਵਿੱਚ ਆਰੀ ਵਰਕ ਤੇ ਨਾਲ ਪਿਓਰ ਕਰੇਪ ਦੀ ਬਾਟਮ। ਗ੍ਰੇ ਵੀ ਨਹੀਂ ਕਹਿ ਸਕਦੇ ਇਹਨੂੰ ਆਪਾਂ, ਲਾਈਟ ਸਕਾਈ ਬਲੂ ਕਲਰ ਹੈ ਜੀ ਇਹ, ਲਾਈਟ ਸਕਾਈ ਬਲੂ। ਤੇ ਪਿਓਰ ਬੰਬਰ ਦੇ ਵਿੱਚ ਇਸ ਦਾ ਆਪਣਾ 2.5 ਮੀਟਰ ਦਾ ਦੁਪੱਟਾ। 3800 ਪ੍ਰਾਈਸ ਹੈ, 3800 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਇਹ ਪਿਓਰ ਬੰਬਰ ਦੇ ਵਿੱਚ ਮੈਂ ਤੁਹਾਨੂੰ ਆਰੀ ਵਰਕ 'ਚ ਸੂਟ ਦਿਖਾਇਆ। ਹੁਣ ਮੈਂ ਤੁਹਾਨੂੰ ਦਿਖਾਣੇ ਆ ਪਿਓਰ ਚਨੌਨ ਦੇ ਵਿੱਚ ਸੂਟ। ਇਹ ਵੀ ਚਿਨਾਰ ਬ੍ਰਾਂਡ ਦੇ ਸੂਟ ਹੈ, ਪਿਓਰ ਚਨੌਨ ਦੇ ਵਿੱਚ। ਇਹ ਉਹ ਵਾਲੀ ਚੁੰਨੀਆਂ ਵਾਲੀ ਚਨੌਨ ਨਹੀਂ ਹੈਗੀ, ਜਿਹੜੇ ਦੁਪੱਟਿਆਂ ਵਾਲਾ ਚਨੌਨ ਹੁੰਦਾ, ਉਹ ਵਾਲਾ ਨਹੀਂ, ਉਹਦੇ ਨਾਲੋਂ ਥੋੜਾ ਜਿਹਾ ਉਹ ਹੁੰਦਾ ਵੀ ਸੂਟ ਵਾਲਾ ਚਨੌਨ ਹੁੰਦਾ, ਜਿਹੜਾ ਚਨੌਨ ਦੇ ਸੂਟ ਹੁੰਦੇ। ਬਹੁਤ ਪਿਆਰਾ, ਬਹੁਤ ਸੋਹਣਾ ਪ੍ਰਿੰਟ ਹੈ, ਪੀਚ ਕਲਰ ਦੇ ਵਿੱਚ ਸੂਟ ਹੈ ਤੇ ਸਾਰੀ ਸ਼ਰਟ ਦੇ ਵਿੱਚ ਦੇਖੋ ਬਹੁਤ ਸੋਹਣੀ ਬੂਟੀ ਬਣੀ ਹੋਈ ਹੈ, ਸਾਰਾ ਵਰਕ ਹੈ ਜੀ ਸ਼ਰਟ ਦੇ ਵਿੱਚ, ਫਰੰਟ ਬੈਕ ਪੂਰੇ ਤੇ ਵਰਕ ਆਣਾ।
ਬੈਕ ਤੇ ਵੀ ਹੈ ਸੇਮ ਵਰਕ। ਬਹੁਤ ਸੋਹਣਾ ਪੀਚ ਕਲਰ ਦੇ ਵਿੱਚ, ਪਿਓਰ ਚਨੌਨ ਦੇ ਵਿੱਚ ਚਿਨਾਰ ਬ੍ਰਾਂਡ ਦਾ ਸੂਟ ਹੈ। ਇਹ ਸ਼ਰਟ ਹੋ ਗਈ 2.5 ਮੀਟਰ ਦੀ ਤੇ ਨਾਲ ਹੈਗੀ ਹੈ ਪਿਓਰ ਕਰੇਪ ਦੀ 3 ਮੀਟਰ ਦੀ ਬਾਟਮ ਤੇ ਨਾਲ ਚਨੌਨ ਦਾ ਹੀ ਦੁਪੱਟਾ 2.5 ਮੀਟਰ ਦਾ। ਚਨੌਨ ਦਾ ਦੁਪੱਟਾ ਨਾਲ 2.5 ਮੀਟਰ ਦਾ, ਬਹੁਤ ਪਿਆਰਾ। ਬਹੁਤ ਸੋਹਣੀ ਲੁੱਕ ਹੈ। ਪ੍ਰਾਈਸ ਰਹਿਣਾ 3800, 3800 ਹੀ ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ। ਇਹਦੇ ਵਿੱਚ ਆਪਾਂ ਹੁਣ ਪਿਓਰ ਚਨੌਨ ਦੇ ਵਿੱਚ ਨੈਕਸਟ ਹੈਗਾ, ਬੜਾ ਪਿਆਰਾ ਜਿਹਾ ਕਲਰ ਹੈ ਵੀ, ਪਿਆਜੀ ਪਿੰਕ ਕਲਰ ਟਾਈਪ ਕਲਰ ਹੈ। ਚਿਨਾਰ ਬ੍ਰਾਂਡ ਦੇ ਸੂਟ ਹੈ ਤੇ ਪੂਰਾ ਵਰਕ ਦੇ ਨਾਲ ਸਾਰੀ ਫਰੰਟ ਬੈਕ ਸਾਰੀ ਸ਼ਰਟ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਦੁਪੱਟਾ 2.5 ਮੀਟਰ ਦਾ, ਬਹੁਤ ਸੋਹਣਾ ਸੂਟ ਹੈ। 3800 ਪ੍ਰਾਈਸ ਦੇ ਨਾਲ, 3800 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਯੈਲੋ ਕਲਰ, ਬੜੇ ਪਿਆਰੇ ਪਿਆਰੇ ਕਲਰ ਹੈ। ਬਿਲਕੁਲ ਪਿਓਰ ਚਨੌਨ ਦੇ ਵਿੱਚ ਸੂਟ ਹੈ, ਚਿਨਾਰ ਬ੍ਰਾਂਡ ਦਾ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਫੰਕਸ਼ਨਲ ਸੂਟ ਹੈ ਜੀ। ਵਿੱਚ ਸਾਰੀ ਸ਼ਰਟ ਦੇ ਵਿੱਚ ਵਰਕ, ਪੂਰੇ ਸਰਦਾਰੀ ਸੂਟ, ਫਰੰਟ ਬੈਕ ਸਾਰੇ ਦੇ ਵਿੱਚ ਵਰਕ ਹੈ ਜੀ। ਯੈਲੋ ਕਲਰ, ਪਿਓਰ ਚਨੌਨ ਕਰੇਪ ਦੀ, ਸੌਰੀ, 3 ਮੀਟਰ ਦੀ ਬਾਟਮ ਨਾਲ, ਚਨੌਨ ਦਾ ਹੀ ਦੁਪੱਟਾ, ਦੇਖੋ ਕਿੰਨਾ ਪਿਆਰਾ, 2.5 ਮੀਟਰ ਦਾ ਦੁਪੱਟਾ ਵਾਲਾ ਸੂਟ ਹੈ। ਪ੍ਰਾਈਸ ਹੈਗਾ 3800, 3800 ਪ੍ਰਾਈਸ ਦੇ ਨਾਲ ਆਪਣੇ ਸੂਟ। ਤੇ ਨੈਕਸਟ ਹੈ ਬੜਾ ਸੋਹਣਾ ਪਿੰਕ ਕਲਰ ਦੇ ਵਿੱਚ, ਪਿੰਕ ਕਲਰ ਹੈ, ਚਿਨਾਰ ਬ੍ਰਾਂਡ ਦੇ ਸੂਟ ਹੈ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ ਹੈ, ਬਹੁਤ ਪਿਆਰਾ ਪ੍ਰਿੰਟ ਹੈ। ਪਲੇਨ ਪਿਓਰ ਕਰੇਪ ਦੀ ਬਾਟਮ, ਪਰਪਲ ਜਿਹੀ ਟੋਨ ਤੇ ਪਿੰਕ ਹੈ ਜੀ, ਥੋੜਾ ਪਰਪਲ ਟੋਨ ਤੇ ਪਿੰਕ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਤੇ ਨਾਲ ਹੈਗਾ ਚਨੌਨ ਦਾ ਹੀ ਦੁਪੱਟਾ, ਪੂਰੇ 2.5-2.5 ਮੀਟਰ ਦੇ ਦੁਪੱਟੇ, 3 ਮੀਟਰ ਦੀ ਬਾਟਮ ਹੈ ਜੀ ਹਰੇਕ ਸੂਟ ਦੇ ਨਾਲ, ਪਿਓਰ ਕਰੇਪ ਦੀ।
ਦੇਖੋ, ਬਹੁਤ ਪਿਆਰੀ ਲੁੱਕ ਤੇ 3800 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ, 3800 ਪ੍ਰਾਈਸ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਉਹ ਜ਼ਰੂਰ ਕਨਫਰਮ ਕਰ ਲਿਆ ਕਰੋ ਵੀ ਕਿੰਨੇ ਹੋਣਗੇ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.